ਵਿਗਿਆਨ ਇਹ ਦੱਸਦਾ ਕਿ ਇਹ ਇਹਦੀ ਉਮਰ ਕਿੰਨੀ ਸੀ, ਇਹ ਜਵਾਨ ਸੀ ਕਿ ਬੁੱਢਾ ਸੀ, ਇਹਦਾ ਰੰਗ ਉਸ ਵੇਲੇ ਗੋਰਾ ਸੀ ਕਿ ਕਾਲਾ ਸੀ, ਤੁਹਾਡੇ ਕਾਰੰਗ ਤੋਂ ਹੀ ਉਹਨੇ ਵਿਗਿਆਨ ਨੇ ਦੱਸਣਾ।
ਹੂੰ।
ਲੇਕਿਨ ਵਿਗਿਆਨ ਇਹ ਨਹੀਂ ਦੱਸ ਸਕੂਗਾ ਕਿ ਹਿੰਦੂ ਸੀ ਕਿ ਸਿੱਖ ਸੀ ਕਿ ਮੁਸਲਮਾਨ ਸੀ,
ਹੂੰ, ਧਰਮ ਦੇ ਬਾਰੇ ਦੇ ਵਿੱਚ ਨਹੀਂ ਦੱਸ ਸਕਦਾ।
ਕਿਉਂਕਿ ਜਿਹੜੀ ਹੈ ਹੀ ਨਹੀਂ ਚੀਜ਼ ਉਹ ਆਊ ਕਿੱਦਾਂ?
ਹੂੰ। ਵਿਗਿਆਨ ਤਰਕ ਦੇ ਹਿਸਾਬ ਨਾਲ ਚੱਲਦਾ ਨਾ।
ਹਾਂ, ਵਿਗਿਆਨ ਜਿਹੜੀ ਚੀਜ਼ ਹੈ ਹੀ ਨਹੀਂ ਉਹਦੇ ਬਾਰੇ ਗੱਲ ਨਹੀਂ ਕਰ ਸਕਦਾ।
ਹੂੰ। ਹੂੰ।
ਹੁਣ ਵਿਗਿਆਨ ਦੀ ਕਸੌਟੀ ਉੱਤੇ ਹਿੰਦੂ, ਸਿੱਖ, ਮੁਸਲਮਾਨ ਹੈ ਨਹੀਂ ਗਾ।
ਹੂੰ, ਕਿਆ ਬਾਤ ਹੈ ਜੀ।
ਅੱਜ ਅਸੀਂ ਪਰਮਾਣੂ ਲੈ ਕੇ ਬੈਠੇ, ਕਿਹਨੂੰ ਲੈ ਕਿਹਨੂੰ ਖਤਮ ਕਰਨ ਵਾਸਤੇ?
ਹੂੰ, ਬੰਦਾ ਬੰਦੇ ਨੂੰ ਮਾਰਨ,
ਮਨੁੱਖ ਨੂੰ, ਮਨੁੱਖ ਦੇ।
ਮਨੁੱਖ ਦੇ ਦਿਲ ਦੇ ਅੰਦਰ ਬਹਿ ਜਾ।
ਹਾਂ, ਉਹ ਕਹਿੰਦਾ ਦਿਲ ਕੇ ਆਇਨੇ ਮੇ ਤਸਵੀਰ ਯਾਰ ਕੀ ਸਿਰ ਝੁਕਾਇਆ ਉਹਦੇ ਕੀ, ਇਹਨੇ ਝੁਕਣਾ ਹੀ ਨਹੀਂ, ਇਹ ਹੰਕਾਰੀ ਹੀ ਬਣਿਆ ਰਹਿਣਾ, ਇਹਨੇ ਬਾਹਰ ਹੀ ਭੱਜੇ ਫਿਰਨਾ, ਇਹਨੇ ਯਾਤਰਾਵਾਂ ਕਰਨੀਆਂ।
ਹੂੰ। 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 ਜੀ। ਹੂੰ, ਬਿਲਕੁਲ ਜੀ।
ਸਰਕਾਰਾਂ ਵੀ ਯਾਤਰਾਵਾਂ ਕਰਾਉਂਦੀਆਂ ਵੀ ਜਾਓ ਦਫਾ ਹੋਵੋ ਸਾਡੇ ਕੋਲੋਂ ਉੱਥੋਂ, ਮੁਫਤ ਦੀ ਯਾਤਰਾਵਾਂ।
ਹੂੰ। ਹੂੰ, ਮੁਫਤ ਦੀਆਂ ਯਾਤਰਾ ਨਾਲ। ਹੂੰ।
ਤੇ ਉਹ ਕਹਿੰਦਾ ਜਾਓ ਯਾਤਰਾਵਾਂ ਕਰੋ, ਕਿਉਂਕਿ ਤੁਸੀਂ ਬਾਹਰ ਹੀ ਰਹਿ ਜਾਣਾ।
ਜੀ। ਕਿ ਵਿਗਿਆਨ ਅਤੇ ਧਰਮ ਨੂੰ ਵਿਰੋਧੀ ਮੰਨਣ ਦੀ ਬਜਾਏ ਅਸੀਂ ਇਹਨਾਂ ਨੂੰ ਇੱਕ ਦੂਜੇ ਦੇ ਪੂਰਕ ਦੇ ਵਜੋਂ ਦੇਖ ਸਕਦੇ ਹਾਂ। ਵਿਗਿਆਨ ਸਾਨੂੰ ਕਿਵੇਂ ਦੇ ਜਵਾਬ ਦਿੰਦਾ ਹੈ ਤੇ ਧਰਮ ਕਿਉਂ ਦੀ ਖੋਜ ਦੇ ਵਿੱਚ ਮਦਦ ਕਰਦਾ ਹੈ। ਸਾਡਾ ਮਕਸਦ ਹੋਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਦੋਹਾਂ ਦੀ ਸਾਂਝ ਤੋਂ ਸਮਾਜ ਦੀ ਬਿਹਤਰੀ ਦੇ ਲਈ ਹੀ ਸਾਰਥਕ ਹੱਲ ਲੱਭੀਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ karamsodhi ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਇੱਕ ਅਜਿਹੇ ਗਹਿਰੇ ਅਤੇ ਦਿਲਚਸਪ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਜੋ ਮਨੁੱਖੀ ਸੋਚ, ਵਿਸ਼ਵਾਸ ਅਤੇ ਗਿਆਨ ਦੀਆਂ ਸੀਮਾਵਾਂ ਨੂੰ ਪਰਖਦਾ ਹੈ। ਉਹ ਹੈ ਵਿਗਿਆਨ ਅਤੇ ਧਰਮ। ਵਿਗਿਆਨ ਅਤੇ ਧਰਮ ਦੇ ਵਿਚਕਾਰ ਭਿੰਨਤਾ ਅਤੇ ਸਮਾਨਤਾ। ਵਿਗਿਆਨ ਜੋ ਸਾਡੇ ਆਲੇ ਦੁਆਲੇ ਦੇ ਸੰਸਾਰ ਨੂੰ ਤੱਥਾਂ, ਪ੍ਰਯੋਗਾਂ ਤੇ ਤਰਕ ਦੇ ਆਧਾਰ ਦੇ ਉੱਤੇ ਸਮਝਣ ਦੀ ਕੋਸ਼ਿਸ਼ ਕਰਦਾ ਹੈ ਤੇ ਧਰਮ ਜੋ ਸਾਨੂੰ ਅਧਿਆਤਮਕ ਮਾਰਗ, ਨੈਤਿਕ ਮੁੱਲ ਤੇ ਜੀਵਨ ਦੇ ਉਦੇਸ਼ ਦੀ ਖੋਜ ਦੇ ਵੱਲ ਨੂੰ ਲੈ ਕੇ ਜਾਂਦਾ ਹੈ। ਦੋਹੇ ਹੀ ਮਨੁੱਖੀ ਜੀਵਨ ਦੇ ਮਹੱਤਵਪੂਰਨ ਪਹਿਲੂ ਨੇ। ਕਈ ਵਾਰ ਵਿਗਿਆਨ ਅਤੇ ਧਰਮ ਨੂੰ ਇੱਕ ਦੂਜੇ ਦੇ ਵਿਰੋਧੀ ਮੰਨਿਆ ਜਾਂਦਾ ਹੈ, ਪਰ ਜਿੱਥੇ ਵਿਗਿਆਨ ਦੇ ਨਾਲ ਸਵਾਲ ਉੱਠਦਾ ਹੈ ਉੱਥੇ ਹੀ ਧਰਮ ਵਿਸ਼ਵਾਸ ਦੀ ਗੱਲ ਕਰਦਾ ਹੈ। ਪਰ ਕੀ ਇਹ ਦੋਹੇ ਹੀ ਸੱਚਮੁੱਚ ਇੱਕ ਦੂਜੇ ਤੋਂ ਇੰਨੇ ਵੱਖਰੇ ਨੇ ਜਾਂ ਫਿਰ ਇਹਨਾਂ ਦੇ ਵਿੱਚ ਕੋਈ ਸਮਾਨਤਾਵਾਂ ਵੀ ਨੇ ਜਾਂ ਜੋ ਮਨੁੱਖੀ ਜੀਵਨ ਨੂੰ ਸੰਪੂਰਨਤਾ ਪ੍ਰਦਾਨ ਕਰਦੀਆਂ ਨੇ? ਸੋ ਜੀ ਵਿਗਿਆਨ ਅਤੇ ਧਰਮ ਦੇ ਵਿਚਕਾਰ ਕੀ ਭਿੰਨਤਾ ਹੈ ਜਾਂ ਕੀ ਸਮਾਨਤਾ ਹੁੰਦੀ ਹੈ, ਇਸ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ ਤੇ ਮੇਰਾ ਸਾਥ ਦੇਣਗੇ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਖੈੜਾ ਸਾਹਿਬ, ਜੇ ਗੱਲ ਕਰੀਏ ਤਾਂ ਵਿਗਿਆਨ ਅਤੇ ਧਰਮ ਦੇ ਵਿਚਕਾਰ ਮੁੱਖ ਵਿਭਿੰਨਤਾਵਾਂ ਅਤੇ ਸਮਾਨਤਾਵਾਂ ਕੀ ਨੇ ਅਤੇ ਕੀ ਇਹ ਦੋਹੇ ਹੀ ਮਿਲ ਕੇ ਮਨੁੱਖੀ ਜੀਵਨ ਨੂੰ ਸਮੁੱਚੇ ਤੌਰ ਦੇ ਉੱਤੇ ਸਮਝਣ ਅਤੇ ਸੁਧਾਰਨ ਦੇ ਵਿੱਚ ਯੋਗਦਾਨ ਪਾ ਸਕਦੇ ਨੇ? ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਗੱਲ ਹੈਗੀ ਆ ਕਿ ਵਿਗਿਆਨ ਤੇ ਧਰਮ ਨਾ ਇੱਕੋ ਸਿੱਕੇ, ਜੀਵਨ ਦੇ ਸਿੱਕੇ ਦੇ ਦੋਨੋਂ ਪਹਿਲੂ ਆ।
ਹੂੰ।
ਠੀਕ ਆ। ਜਦੋਂ ਤੁਸੀਂ ਗੱਲ ਕੀਤੀ ਹੈਗੀ ਆ, ਜਦੋਂ ਧਰਮ ਦੇ ਮਾਰਗ ਚੱਲਦੇ, ਰੂਹਾਨੀ ਮਾਰਗ ਚੱਲਦੇ ਹਾਂ ਅਸੀਂ, ਨੈਤਿਕ ਮੁੱਲਾਂ ਦੀ ਗੱਲ ਕਰਦੇ ਹਾਂ, ਕਦਰਾਂ ਕੀਮਤਾਂ ਦੀ ਗੱਲ ਕਰਦੇ ਹਾਂ, ਜੀਵਨ ਦੇ ਉਹ ਸੱਚੇ ਸੁੱਚੇ ਮਾਰਗ ਦੀ ਗੱਲ ਕਰਦੇ, ਜਿੱਥੇ ਅਸੀਂ ਕਹਿੰਦੇ ਹਾਂ ਸੱਚੇ ਮਾਰਗ ਚੱਲਦੇ ਹਾਂ ਉਹ ਸਤਕਰੇ ਜਹਾਨ।
ਹੂੰ ਜੀ।
ਇਹ ਅੰਤਰ ਯਾਤਰਾ।
ਹੂੰ।
ਔਰ ਦੂਸਰੀ ਗੱਲ ਹੈਗੀ ਆ ਕਿ ਧਿਆਨ ਜਿਹੜਾ ਹੁੰਦਾ ਨਾ, ਮੈਡੀਟੇਸ਼ਨ ਹੁੰਦੀ ਹੈਗੀ ਆ, ਇਹ ਇੰਡੀਵਿਜੂਅਲ ਹੁੰਦੀ ਹੈ, ਗਰੁੱਪ ਦੀ ਨਹੀਂ ਹੁੰਦੀ।
ਹੂੰ।
ਜਦੋਂ ਸੰਗਠਨ ਬਣ ਜਾਂਦਾ ਉਹਦਾ ਰਾਜਨੀਤੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਠੀਕ ਹੈ।
ਜੀ ਜੀ।
ਇਸ ਕਰਕੇ ਧਰਮ ਨਹੀਂ ਹੁੰਦਾ। ਧਰਮ ਜਿਹੜਾ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹ ਧਰਮ ਨਹੀਂ ਹੈਗੇ, ਇਹ ਸੰਪਰਦਾਵਾਂ ਹੈਗੀਆਂ, ਇਹ ਸੰਗਠਨ ਹੈਗੇ, ਇਹ ਸਾਰੇ ਪੋਲੀਟੀਕਲ ਹੈਗੇ ਆ, ਇਹ ਸੱਤਾ ਹੀ ਹਾਸਲ ਕਰਦੇ ਆ।
ਹੂੰ। ਠੀਕ ਹੈ ਜੀ।
ਇਹ ਜਿੰਨੇ ਵੀ ਧਰਮਾਂ ਦੇ ਜਿਹੜੇ ਮੁਖੀ ਆ, ਪ੍ਰਮੁੱਖ ਹੈਗੇ ਆ, ਇਹਨਾਂ ਨੇ ਸੱਤਾ ਹਾਸਲ ਕਰਨ ਲਈ ਹੀ ਮਤਲਬ ਅਡੰਬਰ ਰਚਣੇ ਹੈਗੇ ਆ।
ਹੂੰ। ਹੂੰ।
ਤੇ ਇਸ ਕਰਕੇ ਇਹਨਾਂ ਰਾਜਨੀਤਿਕਾਂ ਨਾਲ ਦੀ ਬਹੁਤ ਛੇਤੀ ਰਲ ਜਾਂਦੀ ਆ।
ਹੂੰ।
ਰਾਜਨੀਤੀ ਸੱਤਾ ਹਾਸਲ ਕਰਦਾ, ਇਹ ਵੀ ਸੱਤਾ ਹਾਸਲ ਕਰਦਾ।
ਹੂੰ।
ਤੇ ਇਹਨਾਂ ਨੇ ਨਾ ਆਮ ਲੋਕਾਂ ਨੂੰ ਨਾ ਸਵਰਗ ਤੇ ਨਰਕ ਦਾ ਭੇਦ ਪਾ ਕੇ ਦੇਣਾ ਵੀ ਨਰਕ ਚ ਆਹ ਈਵਲਸ ਹੁੰਦੇ ਆ, ਸਵਰਗ ਚ ਆਹ ਚੰਗੇ ਕਰਮ ਹੁੰਦੇ ਆ।
ਹੂੰ। ਹੂੰ।
ਤੇ ਉਹਨਾਂ ਨੂੰ ਕਹਿਣਗੇ ਵੀ ਜਿਹੜੇ ਚੰਗਾ ਜੀਵਨ ਭੋਗ ਰਹੇ ਆ ਵੀ ਤੁਸੀਂ ਚੰਗਾ ਕਰਮ ਕੀਤਾ, ਤੇ ਜਿਹੜਾ ਮਾੜਾ ਜੀਵਨ ਗਰੀਬ ਆ, ਕਿਸੇ ਲੁੱਟਿਆ ਜਾ ਰਿਹਾ, ਉਹਨੂੰ ਕਹਿਣਾ ਤੇਰੇ ਪਿਛਲੇ ਕਰਮ ਮਾੜੇ ਆ, ਤਾਂ ਕਿ ਉਹ ਵਿਰੋਧ ਨਾ ਕਰ ਸਕੇ, ਤਾਂ ਕਿ ਉਹਦੇ ਵਿੱਚ ਇੱਕ ਵਿਕਾਸ ਨਾ ਪੈਦਾ ਹੋ ਸਕੇ, ਉਹ ਲੁੱਟਣ ਵਾਲੇ ਦੇ ਖਿਲਾਫ ਨਾ ਖੜਾ ਹੋ ਸਕੇ, ਹਨਾ, ਕਿਉਂਕਿ ਉਹਨੂੰ ਕਰਮ ਫਲ ਦੇ ਦੇਣਾ ਵੀ ਤੇਰੇ ਪਿਛਲੇ ਜਨਮਾਂ ਦਾ ਕਰਮ ਆ।
ਹੂੰ। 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 ਹੂੰ ਜੀ। ਹੂੰ। ਜੀ।
ਇੱਦਾਂ ਦਾ ਕੁਝ ਨਹੀਂ ਹੁੰਦਾ।
ਹੂੰ।
ਠੀਕ ਹੈ ਨਾ। ਇਹ ਮਤਲਬ ਧਰਮ ਦਾ ਜਿਹੜਾ ਪੁਜਾਰੀ ਆ ਉਹ ਬੜਾ ਗੁੰਮਰਾਹ ਕੁਨ ਕਰਦਾ।
ਹੂੰ।
ਲੇਕਿਨ ਜਿਹੜਾ ਧਰਮ ਦੀ ਅਸਲ ਸੱਚ ਆ, ਜਿਹੜੀ ਅਸਲੀ ਮਿਠਾਸ ਆ, ਜਿਹੜੀ ਅਸਲੀ ਸੁਗੰਧ ਆ, ਠੀਕ ਹੈ ਨਾ, ਜਿਹੜਾ ਜੀਵਨ ਸ਼ਾਸਤਰ ਸਾਡਾ, ਜਿਹੜਾ ਸਾਡਾ ਸਮਾਜ ਸ਼ਾਸਤਰ ਹੈਗਾ, ਜਿਹੜਾ ਜੀਵਨ ਨੂੰ ਸਾਨੂੰ ਇੱਕ ਚੰਗਾ ਮਾਰਗ ਦਿੰਦਾ, ਉਹ ਧਰਮ ਆ।
ਜੀ। ਹੂੰ। ਹੂੰ।
ਤੇ ਉਹ ਇੰਡੀਵਿਜੂਅਲੀ ਹੁੰਦਾ। ਉਹ ਉਦੋਂ ਹੋਣਾ ਹੈਗਾ ਜਦੋਂ ਤੁਸੀਂ ਆਪਣੇ ਵਿਵੇਕ ਨੂੰ ਪੈਦਾ ਕਰਦੇ ਹੋ, ਹੈ ਨਾ।
ਹੂੰ।
ਜਦੋਂ ਤੁਹਾਡੀ ਵਿਵੇਕ ਪੈਦਾ ਹੁੰਦਾ ਫਿਰ ਧਰਮ ਪੈਦਾ ਤੁਹਾਡੇ ਹੁੰਦਾ ਹੈਗਾ।
ਹੂੰ।
ਜਦੋਂ ਤੁਸੀਂ ਉਹ ਪੁਰਾਣਾ ਸਮਾਨ ਚੱਕ ਕੇ ਆਪਣੇ ਮੋਢੇ ਚੱਕੀ ਫਿਰਦੇ ਆ, ਲਾਸ਼ ਪੁਰਾਣੀ ਅਤੀਤ ਦੀ, ਫਿਰ ਤੁਹਾਡਾ ਧਰਮ ਨਹੀਂ ਪੈਦਾ ਹੁੰਦਾ, ਫਿਰ ਫੁੱਲ ਹੀ ਨਹੀਂ ਖਿੜਦੇ।
ਹੂੰ। ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਨਾ।
ਜੀ ਜੀ।
ਹੁਣ ਜਦੋਂ ਆਪਾਂ ਵਿਗਿਆਨ ਦੀ ਗੱਲ ਕਰਦੇ ਹਾਂ, ਵਿਗਿਆਨ ਹੈ ਨਾ ਇੱਕ ਹੁੰਦੇ ਨੇ ਮਨੁੱਖੀ ਕਾਰੰਗ ਆ, ਹਨਾ।
ਹੂੰ। ਹੂੰ। ਜੀ।
ਤੇ ਮਨੁੱਖੀ ਕਾਰੰਗ ਤੋਂ ਹੀ ਵਿਗਿਆਨ ਖੋਜ ਕਰ ਲੈਂਦਾ ਕਿ ਇਹ ਮੇਲ ਸੀ ਕਿ ਫੀਮੇਲ ਸੀ।
ਹੂੰ।
ਵਿਗਿਆਨ ਇਹ ਦੱਸਦਾ ਕਿ ਇਹ ਇਹਦੀ ਉਮਰ ਕਿੰਨੀ ਸੀ,
ਹੂੰ।
ਇਹ ਜਵਾਨ ਸੀ ਕਿ ਬੁੱਢਾ ਸੀ, ਇਹਦਾ ਰੰਗ ਉਸ ਵੇਲੇ ਗੋਰਾ ਸੀ ਕਿ ਕਾਲਾ ਸੀ।
ਜੀ। ਹੂੰ।
ਤੁਹਾਡੇ ਕਾਰੰਗ ਤੋਂ ਹੀ ਉਹਨੇ ਵਿਗਿਆਨ ਨੇ ਦੱਸਣਾ।
ਹੂੰ।
ਲੇਕਿਨ ਵਿਗਿਆਨ ਇਹ ਨਹੀਂ ਦੱਸ ਸਕੂਗਾ ਕਿ ਹਿੰਦੂ ਸੀ ਕਿ ਸਿੱਖ ਸੀ ਕਿ ਮੁਸਲਮਾਨ ਸੀ,
ਹੂੰ, ਧਰਮ ਦੇ ਬਾਰੇ ਦੇ ਵਿੱਚ ਨਹੀਂ ਦੱਸ ਸਕਦਾ।
ਕਿਉਂਕਿ ਜਿਹੜੀ ਹੈ ਹੀ ਨਹੀਂ ਚੀਜ਼ ਉਹ ਆਊ ਕਿੱਦਾਂ?
ਹੂੰ। ਹੂੰ। ਵਿਗਿਆਨ ਤਰਕ ਦੇ ਹਿਸਾਬ ਨਾਲ ਚੱਲਦਾ ਨਾ।
ਹਾਂ, ਵਿਗਿਆਨ ਜਿਹੜੀ ਚੀਜ਼ ਹੈ ਹੀ ਨਹੀਂ ਉਹਦੇ ਬਾਰੇ ਗੱਲ ਨਹੀਂ ਕਰ ਸਕਦਾ।
ਹੂੰ। ਹੂੰ। ਹੂੰ।
ਹੁਣ ਵਿਗਿਆਨ ਦੀ ਕਸੌਟੀ ਉੱਤੇ ਹਿੰਦੂ, ਸਿੱਖ, ਮੁਸਲਮਾਨ ਹੈ ਨਹੀਂਗਾ।
ਹੂੰ, ਕਿਆ ਬਾਤ ਹੈ ਜੀ।
ਹਨਾ?
ਹੂੰ।
ਵਿਗਿਆਨ ਦੀ ਕਸੌਟੀ ਦੇ ਉੱਤੇ ਬਲੱਡ ਓ ਪੋਜ਼ਿਟਿਵ ਹੈਗਾ, ਉਹ ਨੈਗੇਟਿਵ ਹੈਗਾ, ਏ ਨੈਗੇਟਿਵ ਏ ਪੋਜ਼ਿਟਿਵ ਜਿਹੜੇ ਹੈਗੇ ਆ।
ਹੂੰ। ਹੂੰ। ਜੀ।
ਲੇਕਿਨ ਜਦੋਂ ਉਹ ਜਿਹੜਾ ਬਲੱਡ ਵਾ ਉਹ ਕਿਸੇ ਏ ਪੋਜ਼ਿਟਿਵ ਏ ਨੈਗੇਟਿਵ ਚੜ੍ਹਨਾ ਕਿਸੇ ਹਿੰਦੂ ਸਿੱਖ ਦਾ ਨਹੀਂ ਹੁੰਦਾ ਉਹ।
ਹੂੰ, ਸਹੀ ਹੈ ਜੀ, ਬਿਲਕੁਲ ਸਹੀ।
ਹੁਣ ਵਿਗਿਆਨ ਉੱਪਰ ਹੈ ਕਿ ਧਰਮ ਉੱਪਰ?
ਹੂੰ।
ਵਿਗਿਆਨ ਜਿਹੜੀਆਂ ਤੁਹਾਡੀਆਂ ਸੰਪਰਦਾਵਾਂ ਦੀਆਂ ਸੀਮਾਵਾਂ ਖਤਮ ਕਰਦਾ,
ਵਿਗਿਆਨ। ਹੂੰ।
ਹਨਾ, ਤੁਹਾਨੂੰ ਮਨੁੱਖ ਨੂੰ ਜੋੜਦਾ ਹੈਗਾ।
ਹਾਂਜੀ। ਹੂੰ।
ਲੇਕਿਨ ਵਿਗਿਆਨ ਦੀ ਚਰਮ ਸੀਮਾ ਕੀ ਹੈ?
ਹੂੰ।
ਵਿਗਿਆਨ ਦੀ ਚਰਮ ਸੀਮਾ ਕੀ ਹੈ ਕਿ ਵਿਗਿਆਨ ਨੇ ਸਾਨੂੰ ਉਹ ਦਰਦ ਵੀ ਦਿੱਤਾ,
ਹੂੰ।
ਸਾਡੀ ਜਿੱਥੇ ਨਾ ਇਹ ਚੇਤਨ ਕੀਤਾ, ਸਾਡਾ ਇੱਕ ਚੇਤਨ ਵਿਕਾਸ ਹੋਇਆ, ਅਸੀਂ ਵਿਕਸਿਤ ਹੋਇਆ ਮਨੁੱਖ ਵਿਗਿਆਨ ਨੂੰ ਹੋ ਕੇ ਹੋਇਆ।
ਹਾਂਜੀ। ਜੀ, ਜੀ। ਹੂੰ।
ਲੇਕਿਨ ਵਿਕਾਸ ਇੰਨਾ ਹੋਇਆ ਕਿ ਅਸੀਂ ਵਿਨਾਸ਼ ਦੀ ਉਪ ਉਪਜ ਹੋ ਗਏ।
ਹੂੰ।
ਅੱਜ ਮਨੁੱਖ ਜੇ ਵਿਨਾਸ਼ ਦਾ ਮਤਲਬ ਨਾ ਸਿਰਜਕ ਹੋਇਆ ਵਾ, ਵਿਨਾਸ਼ ਦਾ ਸਿਰਜਕ, ਵਿਨਾਸ਼ ਸਿਰਜਕ ਨਹੀਂ ਹੁੰਦਾ, ਉਹਦਾ ਮਤਲਬ ਤੰਗ ਆ।
ਹੂੰ। ਜੀ। ਹੂੰ।
ਜੇ ਉਹਦਾ ਸਿਰਜਕ ਬਣਿਆ ਤੇ ਇਹ ਵਿਗਿਆਨ ਦਾ ਚਰਮ ਸੀਮਾ।
ਹੂੰ। ਹੂੰ।
ਅੱਜ ਅਸੀਂ ਪਰਮਾਣੂ ਲੈ ਕੇ ਬੈਠੇ ਹਾਂ, ਕਿਹਨੂੰ ਲੈ ਕਿਹਨੂੰ ਖਤਮ ਕਰਨ ਵਾਸਤੇ?
ਹਾਂਜੀ। ਹੂੰ, ਬੰਦਾ ਬੰਦੇ ਨੂੰ ਹੀ ਮਾਰਨ ਨੂੰ।
ਮਨੁੱਖ ਨੂੰ। ਫਿਰ ਇਹ ਚੇਤਨਤਾ
ਹੂੰ।
ਜੇ ਜੇਕਰ ਧਰਮ ਇਹ ਕਹਿੰਦਾ ਜਿਹਨੇ ਪ੍ਰੇਮ ਕੀਓ ਤਿਨ ਪ੍ਰਭ ਪਾਇਓ, ਤੇ ਧਰਮਾਂ ਦੇ ਜਿਹੜੇ ਸੰਪਰਦਾਵਾਂ ਬਣ ਗਈਆਂ ਇਹ ਦੂਜੇ ਨੂੰ ਨੀਵਾਂ ਦਿਖਾਉਣ ਲਈ ਕਰਦੇ ਕਿ ਇਸ ਧਰਤੀ ਉੱਤੇ ਜੇ ਨੱਬੇ ਪਰਸੈਂਟ ਕਤਲ ਹੋਇਆ ਉਹ ਧਰਮਾਂ ਕਰਕੇ ਹੋ ਗਿਆ, ਇਹਨਾਂ ਸੰਪਰਦਾਵਾਂ ਕਰਕੇ ਹੋਇਆ।
ਹੂੰ, ਤਿੰਨ ਪ੍ਰਭ ਆਏ ਜੀ। ਹੂੰ। ਹੂੰ।
ਇਹਦਾ ਮਤਲਬ ਉੱਥੇ ਧਰਮਸ਼ਾਲ ਹੀ ਨਹੀਂ ਪੈਦਾ ਹੋਈ, ਉੱਥੇ ਜੀਵਨ ਦੀ ਜਾਂਚ ਨਹੀਂ ਆਈ।
ਬਿਲਕੁਲ। ਹੂੰ।
ਜਿਹੜੀ ਜੀਵਨ ਜਾਂਚ ਸਾਨੂੰ ਸਾਡੇ ਧਰਮ ਗ੍ਰੰਥਾਂ ਤੋਂ ਮਿਲਣੀ ਸੀ ਜਾਂ ਉਹਨੂੰ ਪ੍ਰੈਕਟੀਕਲ ਰੂਪ ਹੀ ਨਹੀਂ ਮਿਲਿਆ।
ਹੂੰ।
ਤੇ ਜਿਹੜੇ ਉਹਦੇ ਠੇਕੇਦਾਰ ਹੈਗੇ ਉਹ ਕਿਹੜੀ ਉਹ ਕਿਰਪਾਨਾਂ ਫੜੀ ਬੈਠੇ ਆ, ਤਰਸੂਲ ਫੜੀ ਬੈਠੇ ਆ, ਉਹ ਹਰ ਰੋਜ਼ ਹੀ ਇੱਕ ਦੂਜੇ ਨੂੰ ਨੀਵਾਂ ਦਿਖਾਉਣੀ ਹਉਮੈ ਜੰਗ ਲੜ ਰਹੇ ਹੈਗੇ ਆ।
ਹੂੰ। ਜੀ, ਜੀ, ਜੀ।
ਤੇ ਇਸੇ ਤਰ੍ਹਾਂ ਹੀ ਉਹ ਕਹਿੰਦਾ ਵੀ ਰੱਬ ਨੇ ਨਾ ਇਹ ਸਭ ਤੋਂ ਵੱਡਾ ਪਛਤਾਵਾ ਕੀਤਾ ਸੀ ਮਨੁੱਖ ਨੂੰ ਪੈਦਾ ਕਰਕੇ, ਹਨਾ।
ਹੂੰ। ਹੂੰ।
ਪਹਿਲਾਂ ਤਾਂ ਪਛਤਾਵਾ ਕਹਿੰਦਾ ਮੈਂ ਇਹਨੂੰ ਕਹਿੰਦਾ ਪੈਦਾ ਕੀ ਕਰ ਲਿਆ, ਜਿੱਥੇ ਮੈਂ ਲੁਕਦਾ ਉੱਥੇ ਬਹਿ ਜਾਂਦਾ, ਮੈਨੂੰ ਫੜ ਲੈਂਦਾ।
ਹੂੰ, ਜੀ।
ਕਹਿੰਦਾ ਮੈਨੂੰ ਬਹਿਣ ਦੇ, ਜੇ ਕੋਈ ਪਹਾੜਾਂ ਜਾ ਵੜਦਾ, ਜੇ ਮੈਂ ਪਹਾੜੀ ਲੁਕਿਆ, ਜੇ ਮੈਂ ਜੰਗਲ ਜਾਂ ਜੰਗਲ ਜਾ ਕੇ ਭਗਤੀ ਕਰਨ ਲੱਗ ਪਿਆ, ਮੈਨੂੰ ਉੱਥੇ ਫੜ ਲਿਆ, ਮੈਂ ਕੀ ਕਰਾਂ?
ਹੂੰ। ਜੀ।
ਉਹਨੇ ਆਪਦੀ ਕੈਬਨਿਟ ਸੱਦੀ ਤੇ ਕਿਸੇ ਕੈਬਨਿਟ ਨੇ ਕਿਹਾ, ਕਹਿੰਦਾ ਮਹਾਰਾਜ ਇੱਦਾਂ ਕਰੋ ਤੁਸੀਂ ਵੀ ਤੁਸੀਂ ਨਾ ਭੱਜੇ ਕਰੋ, ਤੁਸੀਂ ਅੰਦਰ ਬਹਿ ਜਾਓ ਮਨੁੱਖ ਦੇ।
ਹੂੰ। ਹੂੰ। ਅੱਛਾ ਜੀ। ਹੂੰ, ਮਨੁੱਖ ਦੇ ਦਿਲ ਦੇ ਅੰਦਰ ਬਹਿ ਜਾ, ਹੂੰ।
ਹਾਂ, ਉਹ ਕਹਿੰਦਾ ਦਿਲ ਕੇ ਆਈਨੇ ਮੇ ਤਸਵੀਰ ਯਾਰ ਕੀ ਸਿਰ ਝੁਕਾਇਆ ਉਹ ਦੇਖੀ, ਇਹਨੇ ਝੁਕਣਾ ਹੀ ਨਹੀਂ, ਇਹ ਹੰਕਾਰੀ ਹੀ ਬਣਿਆ ਰਹਿਣਾ, ਇਹਨੇ ਬਾਹਰ ਹੀ ਭੱਜੇ ਫਿਰਨਾ, ਇਹਨੇ ਯਾਤਰਾਵਾਂ ਕਰਨੀਆਂ।
ਹੂੰ, ਹੂੰ। ਜੀ। ਹੂੰ, ਬਿਲਕੁਲ ਜੀ।
ਸਰਕਾਰਾਂ ਵੀ ਯਾਤਰਾਵਾਂ ਕਰਾਉਂਦੀਆਂ ਵੀ ਜਾਓ ਦਫਾ ਹੋਵੋ ਸਾਡੇ ਕੋਲੋਂ ਲੱਥੋ, ਮੁਫਤ ਦੀਆਂ ਯਾਤਰਾਵਾਂ।
ਹੂੰ, ਹੂੰ, ਮੁਫ਼ਤ ਦੀਆਂ ਯਾਤਰਾ ਨਾਲ, ਹੂੰ।
ਤੇ ਉਹ ਕਹਿੰਦਾ ਜਾਓ ਯਾਤਰਾਵਾਂ ਕਰੋ, ਕਿਉਂਕਿ ਤੁਸੀਂ ਬਾਹਰ ਹੀ ਰਹਿ ਚਾਹੀਦੇ।
ਜੀ। ਹੂੰ।
ਜਦੋਂ ਮਨੁੱਖ ਬਾਹਰ ਫਿਰੂਗਾ ਹਨਾ, ਉਦੋਂ ਵਿਗਿਆਨ ਦੇ ਡਿੱਕੇ ਚੜ੍ਹ ਜਾਂਦਾ।
ਹੂੰ, ਹੂੰ। ਹੂੰ।
ਜਦੋਂ ਅੰਦਰ ਯਾਤਰਾ ਕਰੂਗਾ, ਅੰਤਰ ਯਾਤਰਾ ਕਰੂਗਾ, ਫਿਰ ਉਹ ਧਰਮ ਦੀ ਦਾ ਸੂਹਾ ਫੁੱਲ ਖਿੜਦਾ ਹੈਗਾ।
ਹੂੰ। ਹੂੰ। ਕਿਆ ਬਾਤ ਹੈ!
ਠੀਕ ਹੈ।
ਜੀ।
ਫਿਰ ਉਹ ਇਸੇ ਕਰਕੇ ਕਹਿੰਦਾ ਰੱਬ ਨੇ ਕੀ ਕੀਤਾ ਕਿ ਇੱਕ ਵਾਰੀ ਨਾ ਕਹਾਣੀ ਆ ਝੂਠੀ ਆ, ਐਵੇਂ ਬਣਾਈ ਆ, ਪਰ ਉਹ ਹੈ ਸੱਚੀ।
ਹੂੰ। ਜੀ। ਹੂੰ, ਸੁਣਾ ਦਿਓ ਫਿਰ।
ਉਹ ਕਹਾਣੀ ਆ ਇੱਕ ਦੋ ਮਿੰਟ ਦੀ ਸੁਣਾ ਕੇ ਆਪਾਂ ਖਤਮ ਕਰ ਦਿੰਦੇ ਗੱਲ।
ਜੀ, ਜ਼ਰੂਰ।
ਗੱਲ ਇਹ ਕਿ ਰੱਬ ਨੇ ਨਾ ਕਹਿੰਦਾ ਇੱਕ ਵਾਰੀ ਕੀਤਾ ਕਿ ਇਹਨੂੰ ਅਮਰੀਕਾ ਦੇ ਰਾਸ਼ਟਰਪਤੀ ਨੂੰ, ਰੂਸ ਦੇ ਰਾਸ਼ਟਰਪਤੀ ਨੂੰ ਤੇ ਇੰਗਲੈਂਡ ਦੇ ਸੱਦਿਆ ਰਾਸ਼ਟਰਪਤੀ ਨੂੰ।
ਅੱਛਾ ਜੀ।
ਵੀ ਯਾਰ ਤੁਸੀਂ ਕਿੱਥੇ ਖੜ ਗਏ, ਤੁਸੀਂ ਬਰੂਦ ਤੇ ਢੇਰ ਤੇ ਖੜ ਗਏ।
ਹਾਂ।
ਤੁਹਾਨੂੰ ਮਨੁੱਖ ਨੂੰ ਤੇ ਪੈਦਾ ਕੀਤਾ ਹੋਰ ਕੰਮ ਲਈ ਕੀਤਾ ਸੀਗਾ, ਵੀ ਇਹਨੂੰ ਪ੍ਰਕਿਰਤੀ ਨੂੰ ਖੂਬਸੂਰਤ ਬਣਾਉਣ ਲਈ ਕੀਤਾ ਹੈਗਾ, ਵੀ ਪ੍ਰਕਿਰਤੀ ਖੂਬਸੂਰਤ ਹੋਵੇ, ਮਨੁੱਖ ਇੱਕ ਚੇਤਨ ਮਨੁੱਖ ਵਾ, ਹਨਾ, ਵੀ ਇਹ ਪਸ਼ੂਆਂ ਤੋਂ ਵੱਖਰਾ ਹੋਵੇ, ਇਹਨੂੰ ਪਸ਼ੂਆਂ ਤੋਂ ਵੱਖਰੀ ਜ਼ਿੰਦਗੀ।
ਜੀ। ਹੂੰ। ਹੂੰ। ਹੂੰ।
ਤੁਸੀਂ ਤੇ ਪਸ਼ੂ ਇੱਦਾਂ ਦੇ ਹੈ ਹੀ ਨਹੀਂ ਜਿੱਦਾਂ ਤੁਸੀਂ ਹੋ ਗਏ।
ਹੂੰ।
ਤੁਸੀਂ ਕਿਉਂ ਕਰ ਰਹੇ? ਇਹ ਬੰਦ ਕਰੋ।
ਹੂੰ।
ਤੁਹਾਨੂੰ ਪਤਾ ਮੇਰੀ ਤਾਕਤ ਕੀ ਹੈ, ਹਨਾ?
ਹਾਂ।
ਤੇ ਅਮਰੀਕਾ ਨੇ ਪੁੱਛਿਆ, ਦੱਸ ਤੂੰ ਕੀ ਕਰਨਾ ਚਾਹੁੰਦਾ, ਤੇਰੀ ਤਮੰਨਾ ਕੀ ਹੈ?
ਅੱਛਾ ਜੀ। ਹੂੰ।
ਉਹ ਕਹਿੰਦਾ ਜੀ ਗੱਲ ਸੁਣੋ ਵੀ ਮੈਂ ਪਰਮਾਣੂ ਨਹੀਂ ਚਲਾਉਂਗਾ, ਬਿਲਕੁਲ ਨਹੀਂ ਚਲਾਉਂਗਾ।
ਹੂੰ।
ਤੁਸੀਂ ਕਹਿੰਦਾ ਮਹਾਨ, ਸਭ ਕੁਝ ਦੁਨੀਆ ਦੇ ਪਾਲਣਹਾਰ ਹੋ, ਦੁਨੀਆ ਦੇ ਸਿਰਜਕ ਵੀ ਤੁਸੀਂ ਹੋ, ਪਾਲਣ ਵੀ ਤੁਸੀਂ, ਦੁਨੀਆ ਨੂੰ ਖਤਮ ਵੀ ਤੁਸੀਂ ਕਰਨਾ।
ਹੂੰ, ਬਿਲਕੁਲ।
ਤੁਸੀਂ ਇੱਦਾਂ ਕਰੋ, ਰਸ਼ੀਆ ਨੂੰ ਖਤਮ ਕਰ ਦਿਓ, ਮੈਨੂੰ ਰਸ਼ੀਆ ਤੰਗ ਪਰੇਸ਼ਾਨ ਕਰਦਾ, ਰਸ਼ੀਆ ਨੂੰ ਖਤਮ ਕਰ ਦਿਓ।
ਹੂੰ, ਰਸ਼ੀਆ ਨੂੰ ਖਤਮ ਕਰ, ਅੱਛਾ ਜੀ। ਅੱਛਾ ਜੀ।
ਤੇ ਉਹ ਕਹਿੰਦੇ ਠੀਕ ਆ। ਰਸ਼ੀਆ ਨੇ ਪੁੱਛਿਆ ਤੇਰੀ ਕੀ ਤਮੰਨਾ?
ਹਾਂ।
ਉਹ ਕਹਿੰਦਾ ਮੇਰੀ ਤਮੰਨਾ ਕੀ ਹੋਣੀ, ਮੇਰੀ ਤਮੰਨਾ ਵੀ ਮੇਰੇ ਲਈ ਇਹ ਹੈਗੀ ਆ ਕਿ ਤੁਸੀਂ ਅਮਰੀਕਾ ਖਤਮ ਕਰ ਦਿਓ, ਇਹਦੇ ਥਾਣੇਦਾਰ ਬਣਿਆ ਸੰਸਾਰ ਦਾ ਨਾ, ਜੇ ਅਮਰੀਕਾ ਖਤਮ ਹੋ ਗਿਆ ਸੰਸਾਰ ਸੁਖੀ ਹੋ ਜਾਣਾ।
ਹੂੰ। ਹੂੰ, ਠੀਕ ਹੈ ਜੀ।
ਉਹਨੂੰ ਵੱਖਰੇ ਪੁੱਛਿਆ, ਉਹਨੂੰ ਇੱਦਾਂ ਦੱਸਿਆ, ਵੱਖਰਾ ਕੀਤਾ। ਉਹਨੂੰ ਪੁੱਛਿਆ ਇੰਗਲੈਂਡ ਦੇ ਰਾਸ਼ਟਰਪਤੀ ਨੂੰ ਵੀ ਤੂੰ ਦੱਸ।
ਹੂੰ। ਹਾਂ।
ਕਹਿੰਦਾ ਮਹਾਰਾਜ ਮੇਰੀ ਕੋਈ ਡਿਮਾਂਡ ਨਹੀਂ, ਇਹਨਾਂ ਦੋਵਾਂ ਦੀ ਪੂਰੀ ਕਰ ਦਿਓ।
ਹੂੰ। ਹੂੰ। <laughs> ਸਾਰੇ ਜਣੇ ਇੱਕ ਦੂਜੇ ਨੂੰ ਖਤਮ ਕਰਨ ਤੇ ਤੁਰੇ ਹੋਏ ਨੇ।
ਉਹ ਤੇ ਇੱਕ ਨੂੰ ਕਰਦਾ, ਇੱਕ ਨੂੰ ਕਹਿੰਦਾ। ਇੰਗਲੈਂਡ ਨੇ ਇਹਦਾ ਜੁੜ ਕੇ ਉਹਦੀ ਡਿਮਾਂਡ ਕੀ ਸੀ?
ਦੋਨਾਂ ਨੂੰ ਹੀ ਕਰਦੇ।
ਬਿਨਾਂ ਦੋਵਾਂ ਨੂੰ ਖਤਮ ਕਰ ਦਿਓ।
<laughs>
ਇਹ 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 ਹੈ ਵਿਗਿਆਨ, ਹਨਾ।
ਹੂੰ, ਜੀ।
ਜੇ ਵਿਗਿਆਨ ਸਾਨੂੰ ਵਿਕਾਸ ਜਾਂ ਵਿਨਾਸ਼ ਵੱਲ ਜਾਂਦਾ ਤੇ ਉਦੋਂ ਬੜਾ ਵਿਗਿਆਨ ਕੋਈ ਨਹੀਂ।
ਹੂੰ। ਹੂੰ, ਬਿਲਕੁਲ ਜੀ।
ਜੇ ਧਰਮ ਸਾਨੂੰ ਧਰਮ ਸਾਨੂੰ ਅੰਤਰ ਤੋਂ ਸੰਸਾਰ ਵੱਲ ਜਾ ਕੇ, ਹਨਾ, ਕਤਲੇਆਮ ਕਰਦਾ, ਦੂਜੇ ਨੂੰ ਨੀਵਾਂ ਦਿਖਾਉਂਦਾ, ਫਿਰ ਉਹ ਧਰਮ ਵੀ ਚੰਗਾ ਨਹੀਂ ਗਾ, ਠੀਕ ਆ।
ਹੂੰ। ਹੂੰ। ਹੂੰ, ਬਿਲਕੁਲ ਸਹੀ ਜੀ।
ਤੇ ਇਸ ਕਰਕੇ ਵਿਗਿਆਨ ਵੀ ਪੋਜ਼ੀਟਿਵ ਹੋਵੇ, ਧਰਮ ਵੀ ਪੋਜ਼ੀਟਿਵ ਹੋਵੇ, ਧਰਮਸ਼ਾਲ ਵਧੀਆ ਹੋਵੇ, ਧਰਮ ਦੇ ਯਾਤਰੂ ਵਧੀਆ ਹੋਵੇ, ਉਹਦੀ ਅੰਤਰ ਯਾਤਰਾ 'ਚ ਹੋਵੇ, ਤੇ ਆਹ ਜਿਹੜੇ ਸੰਗਠਨ ਬਣ ਜਾਂਦੇ ਲੋਕਾਂ ਦੇ, ਜਿੰਨਾ ਦੁਨੀਆ ਕਤਲੋਂ ਕਰ ਹੋਇਆ, ਇਹ ਭਾਵੇਂ ਉਹਨਾਂ ਨੂੰ ਸ਼ਹੀਦ ਕਹਿ ਦਈਏ, ਭਾਵੇਂ ਉਹਨੂੰ ਕੁਛ ਕਹਿ ਦਈਏ, ਇਹ ਸਿਰਫ ਗੁੰਮਰਾਹ ਹੋਏ ਲੋਕ ਹੈਗੇ ਆ ਜਿਹੜੇ ਇਹ ਧਰਮ ਦੇ ਨਾਂ ਦੇ ਉੱਤੇ ਇਹਨਾਂ ਦੀਆਂ ਸੱਤਾਧਾਰੀਆਂ ਦੀਆਂ ਬਣਾਈਆਂ ਭੱਠੀਆਂ ਜਾਂ ਬਾਲਣ ਬਣਦੇ ਆ, ਬਸ।
ਹੂੰ, ਹੂੰ, ਹੂੰ। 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 ਹੂੰ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਇਸ ਚਰਚਾ ਦੇ ਰਾਹੀਂ ਤਾਂ ਇਹੀ ਸਮਝ ਆਉਂਦਾ ਹੈ ਕਿ ਵਿਗਿਆਨ ਅਤੇ ਧਰਮ ਨੂੰ ਵਿਰੋਧੀ ਮੰਨਣ ਦੀ ਬਜਾਏ ਅਸੀਂ ਇਹਨਾਂ ਨੂੰ ਇੱਕ ਦੂਜੇ ਦੇ ਪੂਰਕ ਦੇ ਵਜੋਂ ਦੇਖ ਸਕਦੇ ਹਾਂ। ਵਿਗਿਆਨ ਸਾਨੂੰ ਕਿਵੇਂ ਦੇ ਜਵਾਬ ਦਿੰਦਾ ਹੈ ਤੇ ਧਰਮ ਕਿਉਂ ਦੀ ਖੋਜ ਦੇ ਵਿੱਚ ਮਦਦ ਕਰਦਾ ਹੈ। ਸਾਡਾ ਮਕਸਦ ਹੋਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਦੋਹਾਂ ਦੀ ਸਾਂਝ ਤੋਂ ਸਮਾਜ ਦੀ ਬਿਹਤਰੀ ਦੇ ਲਈ ਹੀ ਸਾਰਥਕ ਹੱਲ ਲੱਭੀਏ, ਹੈ ਨਾ ਜੀ?
ਬਿਲਕੁਲ, ਬਹੁਤ ਵਧੀਆ,
ਹੂੰ, ਸੋ ਖਹਿੜਾ ਸਾਹਿਬ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਦੁਬਾਰਾ ਮਿਲਾਂਗੇ, ਨਵੀਂ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।